ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਸ੍ਰੀ ਰੌਲ ਵੱਲੋਂ ਸਿਵਲ ਹਸਪਤਾਲ ਤਰਨਤਾਰਨ ਵਿਖੇ ਸਿਹਤ ਵਿਭਾਗ ਦੇ ਸਹਿਯੋਗ ਨਾਲ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਤਿਆਰ ਕੀਤੇ ਗਏ ਅਰੋਗਯਮ ਫਿਜ਼ੀਓਥੈਰੇਪੀ ਕੇਂਦਰ ਦਾ ਉਦਘਾਟਨ ਕੀਤਾ ਗਿਆ। ਅਰੋਗਯਮ ਫਿਜ਼ੀਓਥੈਰੇਪੀ ਕੇਂਦਰ ਬਾਰੇ ਜਾਣਕਾਰੀ ਦਿੰਦਿਆਂ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਵੱਲੋਂ ਆਮ ਨਾਗਰਿਕਾਂ ਦੀ ਸੇਵਾ ਲਈ ਕੇਂਦਰ ਨੂੰ ਸ਼ੁਰੂ ਕੀਤਾ ਗਿਆ। ਉਹਨਾਂ ਦੱਸਿਆ ਕਿ ਅਰੋਗਯਮ ਫਿਜ਼ੀਓਥੈਰੇਪੀ ਕੇਂਦਰ ਵਿੱਚ ਆਧੁਨਿਕ ਮਸ਼ੀਨਾਂ ਰਾਹੀਂ ਮਾਹਰਾਂ ਵੱਲੋਂ ਇਲਾਜ ਕੀਤਾ ਜਾਵੇਗਾ, ਜੋ ਪ੍ਰਾਈਵੇਟ ਤੌਰ ਤੇ ਬਹੁਤ ਮਹਿੰਗਾ ਇਲਾਜ ਹੈ। ਗਰੀਬ ਵਿਅਕਤੀ ਇਲਾਜ ਨਹੀਂ ਕਰਵਾ ਸਕਦਾ, ਉਹ ਇੱਥੋਂ ਆਪਣਾ ਇਲਾਜ ਕਰਵਾ ਸਕਦਾ ਹੈ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਹਸਪਤਾਲ ਵਿੱਚ ਸ਼ੁਰੂ ਕੀਤੇ ਫਿਜ਼ੀਓਥੈਰੇਪੀ ਕੇਂਦਰਾਂ ਦੀ ਵੱਡੀ ਗਿਣਤੀ ਵਿੱਚ ਜੋੜਾਂ ਦੀਆਂ ਪਰੇਸ਼ਾਨੀਆਂ ਝੱਲ ਰਹੇ ਮਰੀਜ਼ਾਂ ਨੂੰ ਵੱਡੀ ਪੱਧਰ ਤੇ ਲਾਭ ਪਹੁੰਚੇਗਾ। ਇਸ ਮੌਕੇ ਸਿਵਲ ਸਰਜਨ ਗੁਰਪ੍ਰੀਤ ਰਾਏ ਤੋਂ ਇਲਾਵਾ ਵਧੀਕ ਡਿਪਟੀ ਕਮਿਸ਼ਨਰ ਰਾਜਦੀਪ ਬਰਾੜ, ਸਹਾਇਕ commissioner doctor Karanveer, civil surgeon Gurpreet Rai ਵੱਲੋਂ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇੱਥੇ ਆਉਣ ਤੇ ਸਵਾਗਤ ਕਰਦਿਆਂ ਧੰਨਵਾਦ ਕੀਤਾ ਗਿਆ। ਇਸ ਮੌਕੇ ਰੈੱਡ ਕਰਾਸ ਦੇ ਸੈਕਟਰੀ ਸਰਬਜੀਤ ਵੀ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਬਣਿਆ ਵਾ ਸਿਵਲ ਹਸਪੀਟਲ ਤਰਨਤਾਰਨ 'ਚ, ਕੀ ਕੀ ਫੈਸਿਲਿਟੀਆਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੁੰਦੇ ਸਰ ਇਹਦੇ ਬਾਰੇ?
ਦੇਖੋ ਜੀ, ਆਪਣੇ ਰੈੱਡ ਕ੍ਰੋਸ ਵੱਲੋਂ ਕਾਫੀ ਟਾਈਮ ਤੋਂ ਇਹ ਬਿਲਡਿੰਗ ਬਣਾਈ ਹੋਈ ਸੀਗੀ, ਪਰ ਇਹਦੀ ਪ੍ਰੋਪਰ ਤਰੀਕੇ ਵਰਤੋਂ ਨਹੀਂ ਹੋ ਰਹੀ ਸੀਗੀ, ਅ, ਕਿਉਂਕਿ ਇੱਥੇ ਐਜ਼ ਅ ਸਟੋਰ ਇਹਨੂੰ ਵਰਤਿਆ ਜਾ ਰਿਹਾ ਸੀਗਾ। ਤੇ ਕਾਫੀ ਅ, ਇੱਥੇ ਅ- ਅਸੀਂ ਆ ਕੇ ਦੇਖਿਆ ਕਿ ਫਿਜ਼ੀਓਥੈਰੇਪੀ ਦੀ ਡਿਮਾਂਡ ਬਹੁਤ ਜ਼ਿਆਦਾ। ਆਪਣੇ ਕੋਲ ਸਿਵਲ ਹਸਪਤਾਲ ਦੇ ਵਿੱਚ ਵੀ ਫਿਜ਼ੀਓਥੈਰੇਪੀ ਦੇ ਦੋ ਹੀ ਬੈੱਡਸ ਅਵੇਲੇਬਲ ਹੈ ਔਰ ਜਿਹੜੀ ਬੇਸਿਕ ਮਸ਼ੀਨ ਹੈਗੀ, ਟੈਂਸ ਵਾਲੀ ਜਾਂ ਹੋਰ ਸਭ ਉਹ ਵਾਲੀ ਮਸ਼ੀਨਾਂ, ਬੇਸਿਕ ਮਸ਼ੀਨ ਅਵੇਲੇਬਲ ਹੈ, ਹਾਈ ਟੈਕ ਮਸ਼ੀਨਸ ਅਵੇਲੇਬਲ ਨਹੀਂ ਹੈਗੀ। ਤੇ ਜਿਹੜੇ ਕੋਈ ਪ੍ਰਾਈਵੇਟ ਸੈਂਟਰ ਦੇ ਵਿੱਚ ਜਾਂਦਾ ਹੈ, ਕਿਸੇ ਨੂੰ ਅੰਮ੍ਰਿਤਸਰ ਜਾਣਾ ਪੈਂਦਾ, ਤਾਂ ਉੱਥੇ ਉਹਨੂੰ ਖਰਚਾ ਪੰਜ ਸੌ ਸੱਤ ਸੌ ਰੁਪਏ ਪ੍ਰਤੀ ਦਿਨ ਦਾ ਪੈਂਦਾ ਹੈ ਫਿਜ਼ੀਓਥੈਰੇਪੀ ਦਾ। ਜਿਹੜੇ ਕਿ ਬੰਦੇ ਆਪਣੇ ਕੋਲ ਛੋਟੇ ਬੱਚੇ ਵੀ ਆਉਂਦੇ ਆਪਣੇ ਕੋਲ ਡਿਸਟ੍ਰਿਕਟ ਅਰਲੀ ਇੰਟਰਵੈਂਸ਼ਨ ਸੈਂਟਰ ਡਾਈਕ ਦੇ ਵਿੱਚ ਵੀ, ਔਰ ਕੁਝ ਵੀ ਆਪਣੇ ਕੋਲ ਪੇਸ਼ੈਂਟਸ ਆਉਂਦੇ ਆ ਜਿਹੜੇ ਕਿ ਇੰਨਾ ਅਫੋਰਡ ਨਹੀਂ ਕਰ ਸਕਦੇ, ਪਰ ਉਹਨਾਂ ਦੀ ਮੋਬਿਲਿਟੀ ਦੀ ਕੰਡੀਸ਼ਨਸ ਆ ਜਾਂਦੀ ਹੈ। ਤਾਂ ਇਸੇ ਕਰਕੇ ਅਸੀਂ ਲਿਖਿਆ ਕਿ ਇੱਥੇ ਇੱਕ ਫਿਜ਼ੀਓਥੈਰੇਪੀ ਔਰ ਰਿਹੈਬਿਲਿਟੇਸ਼ਨ ਸੈਂਟਰ ਖੋਲ੍ਹਿਆ ਜਾਵੇ। ਇਸ ਦੇ ਵਿੱਚ ਅਸੀਂ ਇਨੀਸ਼ੀਅਲੀ ਛੇ ਬੈੱਡਸ ਤੋਂ ਸਟਾਰਟ ਕੀਤਾ, ਤੇ ਛੇ ਬੈੱਡਸ ਦੇ ਵਿੱਚ ਸਾਰੀ ਮਸ਼ੀਨ ਆਪਣੀ ਲੇਜ਼ਰ ਥੈਰੇਪੀ ਤੋਂ ਲੈ ਕੇ ਟਰੈਕਸ਼ਨ ਮਸ਼ੀਨ ਤੱਕ ਇੱਥੇ ਅਵੇਲੇਬਲ ਹੈਗੀ ਸਾਰੀ, ਜਿਹੜੀ ਅ, ਮੈਨੂੰ ਲੱਗਦਾ ਨਹੀਂ ਤਰਨਤਾਰਨ ਦੇ ਕਿਸੇ ਪ੍ਰਾਈਵੇਟ ਹਸਪਤਾਲ ਜਾਂ ਪ੍ਰਾਈਵੇਟ ਸੈਂਟਰ ਦੇ ਵਿੱਚ ਵੀ ਇਹੋ ਜਿਹੀ ਮਸ਼ੀਨਸ ਅਵੇਲੇਬਲ ਹੋਣਗੀ। ਇੱਥੇ ਦੇਖੋ, ਪੰਜਾਹ ਹਜ਼ਾਰ, ਸੱਠ ਹਜ਼ਾਰ, ਈਵਨ ਲੇਜ਼ਰ ਵਾਲੀ ਮਸ਼ੀਨ ਸਾਡੀ ਸਾਢੇ ਤਿੰਨ ਲੱਖ ਰੁਪਏ ਦੀ ਲੇਜ਼ਰ ਦੀ ਮਸ਼ੀਨ ਹੈ, ਜਿਹੜੀ ਕਿ ਅ, ਆਪਣੀ ਅ, ਜਿਵੇਂ ਕੋਈ ਬਰਨ ਵਿਕਟਿਮ ਹੋ ਜਾਂਦਾ ਹੈ, ਉਸ ਤੋਂ ਬਾਅਦ ਕਿਸੇ ਦੀ ਮਸਲ ਸਪੋਰਟਸ ਮਸਲ ਇੰਜਰੀ ਹੋ ਜਾਂਦੀ ਹੈ, ਉਸ ਤਰੀਕੇ ਦੀ ਟਰੀਟਮੈਂਟ ਵਾਸਤੇ ਵੀ। ਤੇ ਸੀਐਮਓ ਸਾਹਿਬ ਵੱਲੋਂ ਵੀ ਸਾਡੇ ਤੋਂ ਐਂਡ ਆਰਥੋਪੈਡਿਕ ਸਰਜਨ ਵੱਲੋਂ ਵੀ ਰਿਕੁਐਸਟ ਆਈ ਸੀਗੀ, ਕੁਝ ਪੇਸ਼ੈਂਟਸ ਆਉਂਦੇ, ਉਹਨਾਂ ਦੀ ਆਪਰੇਸ਼ਨ ਹੋ ਜਾਂਦਾ ਹੈ, ਪਰ ਆਪਰੇਸ਼ਨ ਤੋਂ ਬਾਅਦ ਵੀ ਉਹਨਾਂ ਨੂੰ ਲੱਗਦਾ ਕਿ ਮਹੀਨਾ ਕੁ ਲੱਗਦਾ ਕਿ ਬੋਡੀ ਉਸ ਦੇ ਵਿੱਚ ਕਿਸੇ ਦੇ ਟੀਅਰ ਤੋਂ ਠੀਕ ਕਰਨਾ ਹੈ, ਕੋਈ ਫਿਜ਼ੀਓ ਆਰਥੋਪੈਡਿਕ ਆਪਰੇਸ਼ਨ ਹੋ ਗਿਆ, ਕਿਸੇ ਦੀ ਕਮਰ ਦਾ ਆਪਰੇਸ਼ਨ ਹੋ ਗਿਆ। ਆਪਰੇਸ਼ਨ ਤਾਂ ਇੱਥੇ ਸਰਕਾਰ ਕਰਵਾ ਦਿੰਦੀ, ਪਰ ਅੱਗੇ ਫਿਜ਼ੀਓਥੈਰੇਪੀ ਵਾਸਤੇ ਉਹਨੂੰ ਪੰਜ ਸੌ ਰੁਪਏ, ਸੱਤ ਸੌ ਰੁਪਏ ਦਿਨ ਦਾ ਜਾਂ ਘਰੇ ਕੋਈ ਬੰਦਾ ਬੁਲਾ ਕੇ ਮਸਾਜ ਕਰਾਉਣ ਵਾਲਾ ਚਾਹੀਦਾ ਹੁੰਦਾ। ਇਸ ਕਰਕੇ ਉਹਨੂੰ ਘਟਾਉਣ ਲਈ ਅਸੀਂ ਕੀਤਾ। ਇਸ ਦੇ ਵਿੱਚ ਅਸੀਂ ਇੱਕ ਬਿਲਕੁਲ ਨੋਮੀਨਲ ਕਾਸਟ ਪੰਜਾਹ ਰੁਪਏ ਪ੍ਰਤੀ ਸੈਸ਼ਨ ਦੀ ਰੱਖੀ, ਕੋਈ ਵੀ ਮਸ਼ੀਨ ਕਿਸੇ ਵੀ ਤਰੀਕੇ ਦਾ ਹੋਏਗਾ। ਤੇ ਜਿਹੜੇ ਛੋਟੇ ਬੱਚੇ ਆਪਣੇ ਡਾਈਕ ਦੇ ਵਿੱਚ ਆਉਂਦੇ ਆ, ਅਰਲੀ ਇੰਟਰਵੈਂਸ਼ਨ ਜਿਹੜੇ ਆਰਬੀਐਸਕੇ ਦੇ ਵਿੱਚ ਕਵਰਡ ਨੇ, ਆਰਬੀਐਸਕੇ ਵਾਲੇ ਬੱਚਿਆਂ ਵਾਸਤੇ ਫ੍ਰੀ ਆਫ ਕਾਸਟ ਕੀਤਾ ਜਾਏਗਾ ਜੀ। ਤੋ ਐਂਡ ਜ਼ਰੂਰਤਮੰਦ ਕੋਈ ਲੋੜਵੰਦ ਪਰਸਨ ਆ ਜਾਂਦਾ ਹੈ, ਜਿਹੜਾ ਕਿ ਸਾਨੂੰ ਲੱਗਦਾ ਕਿ ਪੰਜਾਹ ਰੁਪਏ ਵੀ ਅਫੋਰਡ ਨਹੀਂ ਕਰ ਸਕਦਾ, ਪੰਜਾਹ ਰੁਪਏ ਅਸੀਂ ਰੱਖਿਆ ਕਿ ਤਾਂ ਕਿ ਸੈਂਟਰ ਚੱਲਦਾ ਰਹੇ, ਇੱਕ ਫਾਈਨੈਂਸ਼ੀਅਲ ਸਟਰੀਮ ਬਣੀ ਰਹੇ, ਉਹ ਚੱਲਦਾ ਰਹੇ। ਜੇ ਫਿਰ ਵੀ ਨਹੀਂ ਕਰਦਾ ਤਾਂ ਕੇਸ ਟੂ ਕੇਸ ਬੇਸਿਸ ਤੇ ਉਹਨਾਂ ਨੂੰ ਵੀ ਫ੍ਰੀ ਇੱਥੇ ਟ੍ਰੀਟਮੈਂਟ ਦਿੱਤਾ ਜਾਏਗਾ।
ਹਾਂਜੀ ਸਰ, ਅੱਜ ਫਿਜ਼ੀਓਥੈਰੇਪੀ ਦਾ ਜਿਹੜਾ ਉਦਘਾਟਨ ਹੋਇਆ ਵਾ, ਕੀ ਕਹਿਣਾ ਚਾਹੁੰਦੇ ਜੀ?
ਜੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਉਪਰਾਲਾ ਕਰਕੇ ਸਪੈਸ਼ਲ ਜਿਹੜੀ ਬਿਲਡਿੰਗ ਆ ਸਾਡੇ ਕੋਲ
ਦੋਨੇ ਆਈਡੀਆਂ ਦੋਨੇ ਆਈਡੀਆਂ ਵਿਖਾ ਦਿਓ।
ਸਿਵਲ ਹਸਪੀਟਲ ਦੇ ਵਿੱਚ ਹੀ ਜਿਹੜੀ ਖਾਲੀ ਸਟੋਰ ਵਾਂਗ ਯੂਜ਼ ਕੀਤੀ ਸੀ, ਸੋ ਅਸੀਂ ਸਟੋਰ ਸ਼ਿਫਟ ਕਰਕੇ ਵੀ ਖਾਲੀ ਕਰਕੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕਰਕੇ ਜਿਹਦੀ ਸਾਨੂੰ ਜਿਹੜੀ ਚੀਜ਼ ਸਾਡੇ ਕੋਲ ਨਹੀਂ ਸੀ ਅਵੇਲੇਬਲ, ਸਾਡੇ ਕੋਲ ਦੋ ਥਾਂ ਦੇ ਅੰਦਰ ਫਿਜ਼ੀਓਥੈਰੇਪੀ ਚੱਲਦੀ ਸੀ, ਪਰ ਸਾਡੇ ਕੋਲ ਮਸ਼ੀਨਾਂ ਪੂਰੀਆਂ ਨਹੀਂ ਸੀਗੀਆਂ, ਜਿਵੇਂ ਲੇਜ਼ਰ ਵਗੈਰਾ ਵਗੈਰਾ ਕਾਫੀ ਕੋਸਟਲੀ ਸੀਗੀ, ਉਹ ਇਹਨਾਂ ਨੇ ਸਾਨੂੰ ਦੇ ਦਿੱਤੀ ਤੇ ਬੜੀ ਨੋਮੀਨਲ ਨੋਮੀਨਲ ਕਾਸਟ ਸੀ, ਬੜੇ ਘੱਟ ਖਰਚੇ ਉੱਤੇ।
ਇਹ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਊਗਾ ਸਰ ਇਹਦਾ ਇਸ ਅ,
ਸਾਡਾ ਇਨੀਸ਼ੀਅਲ ਫੁੱਟਫਾਲ ਸਟਾਰਟ ਤੇ ਅਸੀਂ ਸੋਚ ਕੇ ਪੰਜਾਹ ਦਾ ਲਗਾਇਆ ਹੈ, ਜਿਉਂ ਜਿਉਂ ਵਧੀ ਜਾਏਗਾ ਉਸ ਹਿਸਾਬ ਨਾਲ ਇਸ ਹਿਸਾਬ ਰਿਕੁਐਸਟ ਕਰਕੇ ਅਸੀਂ ਬੈੱਡ ਨਾਲ ਵਧਾ ਲਾਂਗੇ। ਧੰਨਵਾਦ।